ਯਾਰ, ਅੱਗੇ ਨਾ ਹੋ ਯਾਰ।
ਇੱਕ ਇਨਸੀਡੈਂਟ ਹੋਇਆ ਸੀਗਾ ਜੀ ਚਾਰ ਦੋ ਚੌਵੀ ਨੂੰ, ਜਿਹਦੇ 'ਚ ਦੋ ਗਰੁੱਪ ਆਪਣੀ ਆਪਣੀ ਛੱਤਾਂ ਦੇ ਪਤੰਗ ਉਡਾ ਰਹੇ ਸੀਗੇ ਜੀ, ਤੇ ਉਸ ਤੋਂ ਬਾਅਦ ਕਿਸੇ ਗਰੁੱਪ ਵਿੱਚੋਂ ਗਾਲ ਨਿਕਲੀ ਕਿਸ ਦੇ ਮੂੰਹ ਤੋਂ ਤੇ ਲੜਾਈ ਹੋ ਗਈ। ਤੇ ਉਸ ਤੋਂ ਬਾਅਦ ਜਿਹੜਾ ਇੱਕ ਗਰੁੱਪ ਸੀਗਾ ਅਦਿੱਤਿ ਅਦਿੱਤਿਆ ਬੇਦੀ ਤੇ ਸ਼ਮਸ਼ੇਰ ਸਿੰਘ ਤੇ ਉਹਨਾਂ ਦੇ ਹੋਰ ਨਾਲ ਕੰਪਲਾਈਂਸ ਸੀਗੇ। ਦੂਸਰਾ ਸੀਗਾ ਜਿਹੜਾ ਡਿਸੀਜ਼ ਵਾਲਾ ਹਰਮਨਦੀਪ ਸਿੰਘ ਵਾਲਾ, ਤੇ ਇਹ ਦੋਨੋਂ ਗਰੁੱਪ ਇੱਕ ਦੂਸਰੇ ਨੂੰ ਲੱਭਦੇ ਲੱਭਦੇ ਸੁਲਤਾਨਵਿੰਡ ਏਰੀਆ ਚਲੇ ਗਏ, ਗੁਰਦੁਆਰਾ ਟੂਟ ਸਾਹਿਬ ਦੇ ਲਾਗੇ ਸੁਲਤਾਨਵਿੰਡ ਰੋਡ ਤੇ, ਤੇ ਉੱਥੇ ਇਹਨਾਂ ਦੀ ਲੜਾਈ ਹੋਈ ਤੇ ਜਿਹੜਾ ਅ, ਹੈਗਾ ਉਹ ਦੀਪਕ ਸਿੰਘ, ਇਹਨੇ ਗੋਲੀ ਚਲਾਈ ਜਿਹੜੀ ਹਰਮਨਦੀਪ ਸਿੰਘ ਦੇ ਲੱਗੀ ਤੇ ਹਰਮਨਦੀਪ ਸਿੰਘ ਦੀ ਡੈਥ ਹੋ ਗਈ ਚਾਰ ਤਰੀਕ ਨੂੰ ਸ਼ਾਮੀ। ਤੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਸ਼੍ਰੀ ਨਵਜੋਤ ਸਿੰਘ ਜੀ ਏਡੀਸੀਪੀ ਥ੍ਰੀ ਤੇ ਐਸਐਚਓ ਬੀ ਡਿਵੀਜ਼ਨ ਇਹਨਾਂ ਨੇ ਤੇ ਏਸੀਪੀ ਗੁਰਵਿੰਦਰ ਵੀਰ ਨੇ ਇਹਨਾਂ ਬਹੁਤ ਮਿਹਨਤ ਕੀਤੀ ਤੇ ਇਹਨਾਂ ਨੇ ਅਹ, ਜਿਹੜੇ ਅਕਿਊਜ਼ ਸੀਗੇ, ਪੰਜ ਅਕਿਊਜ਼ਡ, ਉਹਨਾਂ ਉਹਨਾਂ ਵਿੱਚੋਂ ਤਿੰਨ ਅਕਿਊਜ਼ ਨੂੰ ਇਹਨਾਂ ਨੇ ਛੇ ਤਰੀਕ ਨੂੰ ਫੜ ਲਿਆ। ਤੇ ਜਿਹੜੇ ਛੇ ਤਰੀਕ ਨੂੰ ਫੜੇ ਸੀਗੇ ਛੇ ਦੋ ਨੂੰ, ਉਹਨਾਂ ਦਾ ਨਾਮ ਹੈ ਅਦਿੱਤਿਆ ਬੇਦੀ, ਦੂਸਰੇ ਦਾ ਨਾਮ ਹੈ ਸ਼ਮਸ਼ੇਰ ਸਿੰਘ ਅਲਾਇਸ ਸ਼ੇਰਾ, ਤੀਸਰੇ ਦਾ ਨਾਮ ਹੈ ਜੁਗਰਾਜ ਸਿੰਘ ਅਲਾਇਸ ਲਾਲ। ਤੇ ਇੱਕ ਜਿਹੜਾ ਮੇਨ ਅਕਿਊਜ਼ ਸੀਗਾ ਉਹਨੂੰ ਉਹਨੂੰ ਇਹਨਾਂ ਨੇ ਕੱਲ ਫੜਿਆ ਜੀ ਤੇ ਉਹਦੇ ਕੋਲੋਂ ਇੱਕ ਰਿਵਾਲਵਰ ਵੀ ਮਿਲਿਆ। ਤੇ ਬਾਕੀ ਇੱਕ ਅਕਿਊਜ਼ਡ ਜਿਹੜਾ ਅਦਿੱਤਿਆ ਬੇਦੀ ਦਾ ਭਰਾ ਹੈਗਾ ਪਰਮਿੰਦਰ ਬੇਦੀ, ਉਹ He is yet to be arrested ਤੇ ਜਿਹੜੇ ਬਾਕੀ ਵੀ ਇਹਨਾਂ ਨਾਲ ਅਨਨੋਨ ਹੈਗੇ ਅਕਿਊਜ਼ਡ, ਉਹ ਤਫਤੀਸ਼ ਜਾਰੀ ਹੈ ਤੇ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ ਜੀ।
ਸਰ, ਪਹਿਲਾਂ ਲੜਾਈ ਕਿੱਥੇ ਹੋਈ ਸੀ?
ਪਹਿਲਾਂ ਲੜਾਈ ਇਹਨਾਂ ਦੇ ਅ, ਪਹਿਲਾਂ ਲੜਾਈ ਨਹੀਂ, ਪਹਿਲਾਂ ਇਹ ਪਤੰਗ ਉਡਾ ਰਹੇ ਸੀਗੇ ਤੇ ਸੁਲਤਾਨਵਿੰਡ ਏਰੀਆ ਦੇ, ਤੇ ਉਸ ਤੋਂ ਬਾਅਦ ਅ, ਇਹ ਅ, ਪਤੰਗ ਦੇ ਕੱਟਣ ਕੁੱਟਣ ਤੇ ਇਹਨਾਂ ਦੀ ਲੜਾਈ ਹੋਈ ਸੀਗੀ।
ਇਹ ਸਿਰਫ ਇਹੀ ਹੈ ਮਸਲਾ ਜਾਂ ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਇਹਨਾਂ ਦੀ?
ਨਹੀਂ, ਸਿਰਫ ਹਾਲੇ ਤੱਕ ਸਾਡੇ ਨੋਟਿਸ ਵਿੱਚ ਆਈ ਆਇਆ ਮਸਲਾ।
ਤੇ ਪਿਸਟਲ ਕਿੱਥੋਂ ਲਿਆ ਜੀ, ਰਿਵਾਲਵਰ ਜਿਹੜਾ?
ਇਹ ਜਿਹੜਾ ਮੇਨ ਅਕਿਊਜ਼ਡ ਹੈਗਾ ਅ, ਦੀਪਕ, ਉਹਦੇ ਕੋਲੋਂ ਕੱਲ ਮਿਲਿਆ ਜੀ।
ਅੱਛਾ, ਇਹਨਾਂ ਨੇ ਲਿਆ ਕਿੱਥੋਂ ਸਰ? ਇਹ ਕਿੱਥੋਂ ਹੈ? ਦੋ ਨੰਬਰ ਦਾ ਰਿਵੋਲਵਰ
ਇਹ ਲਾਇਸੈਂਸੀ ਹੈ ਜੀ, ਲਾਇਸੈਂਸੀ ਹੈ।
ਸਰ, ਇਹਦਾ ਪੇਸ਼ਾ ਕੀ, ਉਮਰ ਕਿੰਨੀ ਹੈ?
ਇਹਦੇ ਤੇਈ ਸਾਲ ਜੀ।
ਪੇਸ਼ਾ?
ਤੇਈ ਇਹਦੀ ਹਾਂਜੀ, ਛੱਤੀ ਸਾਲ, ਸੌਰੀ, ਜਿਹੜਾ ਅ, ਛੱਬੀ,
ਇਹ ਲਾਇਸੈਂਸ ਹੀ ਹੈ ਜੀ?
ਕੰਮ ਕੀ ਹੈ ਇਹਨਾਂ ਦਾ?
ਤੇ ਜਿਹੜਾ ਡਿਸੀਜ਼ਡ ਹੈ ਉਹਦੀ ਤੇਈ ਸਾਲ ਉਮਰ ਹੈ ਜੀ।
ਵੈਸੇ ਇਹਨਾਂ ਦਾ ਕਾਰੋਬਾਰ ਕੀ ਸੀ?
ਇਹ ਫ੍ਰੀ ਘੁੰਮਦੇ ਆ ਜੀ, ਨਾ ਕੋਈ ਇਹਨਾਂ ਦਾ ਕਾਰੋਬਾਰ ਹੈ ਕੋਈ ਮੇਨ।
ਕੋਈ ਬੈਕਗ੍ਰਾਉਂਡ ਇਹਨਾਂ ਦੀ? ਕੋਈ
ਬੈਕਗ੍ਰਾਉਂਡ ਹਿਸਟਰੀ ਕੋਈ?
ਬੈਕਗ੍ਰਾਉਂਡ ਹਿਸਟਰੀ ਐਸ ਸੱਚ ਕੋਈ ਨਹੀਂ ਹੈ ਜੀ, ਕ੍ਰਿਮੀਨਲ ਹਿਸਟਰੀ ਕੋਈ ਨਹੀਂ ਹੈ।
ਪੰਜਾਂ ਪੰਜਾਂ ਚ ਕਿਸੇ ਦੀ ਨਹੀਂ।
ਹਾਂਜੀ।
ਸਰ, ਇਹ ਲਾਇਸੈਂਸ ਹੀ ਕਿਹਦੇ ਨਾਮ ਸੀ ਲਾਇਸੈਂਸ?
ਲਾਇਸੈਂਸੀ ਦੇ ਆਪਣੇ ਨਾਮ ਤੇ ਹੈ ਜੀ।
ਇਹਦੇ ਨਾਮ ਤੇ ਨਾਮ ਸੀ।
ਹਾਂਜੀ ਹਾਂਜੀ।
ਪਹਿਲੀ ਵਾਰੀ ਇਹ ਹੋਇਆ ਆਪਣੇ ਲਾਇਸੈਂਸੀ ਬੰਦੂਕ ਨਾਲ ਗੋਲੀ ਚਲਾ ਰਹੇ।
ਠੀਕ ਹੈ ਸਰ।
ਤੇ ਬਾਕੀ ਇਹਦੇ ਤੇ ਤਿੰਨ ਪਰਚੇ ਦਰਜ ਨੇ ਜੀ, ਅ, ਦੀਪਕ ਤੇ, ਬਾਕੀਆਂ ਤੇ ਨਹੀਂ, ਦੀਪਕ ਤੇ ਤਿੰਨ ਪਰਚੇ ਦਰਜ ਨੇ। ਇੱਕ ਦੋ ਹਜ਼ਾਰ ਪੰਦਰਾਂ ਦਾ ਹੈਗਾ ਚਾਰ ਸੌ ਬਵੰਜਾ, ਤਿੰਨ ਸੌ ਚੁਰੰਜਾ, ਤਿੰਨ ਸੌ ਤੇਈ ਆਈਪੀਸੀ। ਇੱਕ ਅ, ਹੈਗਾ ਅ, ਇਹ ਵੀ ਦੂਸਰਾ ਵੀ ਥਾਣਾ ਸੁਲਤਾਨਵਿੰਡ ਦੇ ਏਰੀਆ 'ਚ ਹੀ ਹੈ, ਮੁਕੱਦਮਾ ਨੰਬਰ ਇੱਕ ਸੌ ਦੋ ਤਿੰਨ ਸੌ ਛੱਬੀ ਚੌਂਤੀ ਆਈਪੀਸੀ। ਤੀਸਰਾ ਹੈਗਾ ਮੁਕੱਦਮਾ ਨੰਬਰ ਤਿੰਨ ਸੌ ਸੈਂਤੀ, ਉਹ ਇੱਕੀ ਦਾ ਹੈ ਤੇ ਉਹ ਵੀ ਤਿੰਨ ਸੌ ਦੋ ਦਾ ਹੈ ਜੀ।
ਸਰ, ਕ੍ਰਿਮੀਨਲ ਕ੍ਰਿਮੀਨਲ ਮਾਈਂਡ ਹੋ ਗਿਆ ਨਾ?
ਹਾਂਜੀ।
ਸਰ, ਲਾਇਸੈਂਸ ਕਦੋਂ ਇਸ਼ੂ ਹੋਇਆ ਇਹਨੂੰ?
ਕ੍ਰਿਮੀਨਲ ਹੈ ਮੰਨੇ ਦੇ ਬਾਵਜੂਦ ਇਹ ਕੋਲ ਲਾਇਸੈਂਸ ਹੀ ਪਿਸਟਲ ਕਿਵੇਂ ਆ ਗਿਆ ਜੀ?
ਲਾਇਸੈਂਸ ਹੈ।
ਹੁਣ ਅਸੀਂ, ਹਾਂਜੀ, ਕੈਂਸਲੇਸ਼ਨ ਹੋ ਗਈ ਹੈ।
ਅੱਛਾ।
ਨਹੀਂ ਨਹੀਂ, ਹੋ ਗਈ ਉਹ ਤੇ that is ਹੈ।
ਨਹੀਂ, ਉਹ ਅਸੀਂ ਪ੍ਰੋਸੈਸ ਚਲਾਇਆ ਉਹ ਅਸੀਂ
ਉਹ ਉਹ ਤਾਂ ਠੀਕ ਹੈ ਸਰ, ਪਰ ਹੋਈ ਕਦੋਂ, ਲਾਇਸੈਂਸ ਇਸ਼ੂ ਕਦੋਂ ਹੋਇਆ ਹੈ, ਜਾਂਚ ਦਾ ਵਿਸ਼ਾ ਹੈ।
ਉਹ ਅਸੀਂ ਦੇਖ ਰਹੇ ਹਾਂ ਜੀ, ਕਿਉਂਕਿ ਕੱਲ੍ਹ ਹੀ ਅਸੀਂ ਫੜਿਆ ਤੇ ਅਸੀਂ ਉਹ ਚੈੱਕ ਕਰ ਰਹੇ ਹਾਂ ਜੀ।
ਦੋ ਚੀਜ਼ਾਂ ਬਣੀਆਂ ਜੀ, ਲਾਇਸੈਂਸ ਇਸ਼ੂ ਕਦੋਂ ਆਇਆ ਤੇ ਤਿੰਨ ਇਹਦੇ ਤੇ ਪਰਚੇ ਆ, ਤੇ ਲਾਇਸੈਂਸ ਇਹਦਾ ਇਸ਼ੂ ਕਰਨ ਰੱਦ ਕਿਉਂ ਨਹੀਂ ਕੀਤਾ ਗਿਆ ਉਸ ਤੋਂ ਬਾਅਦ ਵੀ?
ਕੈਂਸਲ ਕਿਉਂ ਨਹੀਂ ਕੀਤਾ? ਕੈਂਸਲੇਸ਼ਨ ਪਹਿਲੇ ਪਹਿਲੇ ਪਰਚੇ ਉਹਦੇ ਕਿਉਂ ਨਹੀਂ ਰੱਦ ਕੀਤੇ?
ਉਹ ਅਸੀਂ ਹੁਣ ਤਫਤੀਸ਼ ਕਰ ਰਹੇ ਹਾਂ ਕਿਉਂਕਿ ਪਹਿਲਾਂ ਕਿਉਂ ਨਹੀਂ ਕੈਂਸਲ ਹੋਇਆ, ਤੇ ਸਾਡੇ ਨੋਟਿਸ ਵਿੱਚ ਆਏ ਇਹਨਾਂ ਇਹਦੇ ਤੇ ਤਿੰਨ ਪਰਚੇ ਹੈਗੇ ਆ।
ਵੀ ਇਸ ਤਰ੍ਹਾਂ ਦਾ ਨਹੀਂ, ਪਿੱਛੇ ਬ- ਬੜਾ ਰੈਕਟ ਚੱਲਿਆ ਸੀ ਪੁਲਿਸ ਦੇ ਵਿੱਚ, ਅ, ਬੜਾ ਰੌਲਾ ਵੀ ਪਿਆ ਸੀ ਪੰਜਾਬ ਦੇ ਵਿੱਚ, ਬੰਦੇ ਕਿਤੇ ਬੈਠੇ ਨੇ ਤੇ ਹਥਿਆਰਾਂ ਦੇ ਲਾਇਸੈਂਸ ਕਿਤੇ ਬਣੀ ਜਾਂਦੇ ਨੇ।
ਉਹ ਅਸੀਂ ਦੇਖਾਂਗੇ ਜੀ, ਉਹ ਹੁਣ ਅਸੀਂ ਕੱਲ੍ਹ ਹੀ ਫੜਿਆ ਇਹਨੂੰ ਤੇ ਬਾਕੀ ਅਸੀਂ ਦੇਖਾਂਗੇ ਜੀ, ਤਫਤੀਸ਼ ਦੇਖਾਂਗੇ। Thank you ਜੀ।
तो ये दीपक हैं, उजाला किया है इन्होंने क्राइम में।